ਗਿਆਰਾਂ ਜਨਵਰੀ ਦਾ ਪ੍ਰੋਗਰਾਮ ਰੱਖਿਆ ਕਿ ਮਾਰਚ ਆਪਾਂ ਕੱਢਣਾ ਉਹ ਸ਼ਹੀਦਾਂ ਦੀ ਪਾਕ ਪਵਿੱਤਰ ਚਰਨ ਛੂਹ ਪ੍ਰਾਪਤ ਧਰਤੀ ਫਤਿਹਗੜ੍ਹ ਸਾਹਿਬ ਤੋਂ। ਉਹਦੇ ਵਾਸਤੇ ਬੇਨਤੀ ਕਿ ਵੱਧ ਤੋਂ ਵੱਧ ਹਿੱਸਾ ਪਾਓ। ਗਿਆਰਾਂ ਜਨਵਰੀ ਜਿਹੜਾ ਉੱਥੋਂ ਮਾਰਚ ਫਤਿਹਗੜ੍ਹ ਸਾਹਿਬ ਤੋਂ ਲੱਗਣਾ, ਉਹਦੇ ਵਿੱਚ ਵੀ ਸੰਗਤ ਸ਼ਮੂਲੀਅਤ ਕਰੇ। ਇਹ ਬੇਨਤੀਆਂ ਕਰਨ ਲਈ ਤੁਹਾਨੂੰ ਸੱਦਿਆ ਕਿ ਜਿੱਥੇ ਜਿੱਥੇ ਵੀ ਆਵਾਜ਼ ਕੋਈ ਵੀ ਸੁਣਦਾ, ਵੱਧ ਤੋਂ ਵੱਧ ਇਸ ਸਾਡੀ ਇਸ ਕੌਮੀ ਇਨਸਾਫ ਮੋਰਚੇ ਦੀ ਆਵਾਜ਼ ਨੂੰ ਪਹੁੰਚਾਓ। ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਉਦੋਂ ਨੂੰ ਉਪਲਬਧੀਆਂ ਵੀ ਦੱਸਾਂਗੇ ਕਿ ਸਾਨੂੰ ਹੁਣ ਤੱਕ ਇਸ ਇੱਕ ਸਾਲ ਦੇ ਮੋਰਚੇ 'ਚ ਪ੍ਰਾਪਤ ਹੋਇਆ ਤੇ ਦੂਸਰੀਆਂ ਸਾਡੀਆਂ ਜਿਹੜੇ ਸਿੰਘ ਆ ਉਹ ਕਿੱਦਾਂ ਜਲਦੀ ਰਿਹਾ ਹੋਣੇ ਆ, ਉਹਦੇ ਬਾਰੇ ਵੀ ਆਪਾਂ ਵਿਸਥਾਰ ਸਹਿਤ ਦੱਸਾਂਗੇ। ਇਸ ਕਰਕੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਆ, ਨਾਨਕ ਨਾਮ ਲੇਵਾ ਦੇ ਜਿੰਨੀਆਂ ਸਮੁੱਚੀਆਂ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੁਖਮਨੀ ਸੇਵਾ ਸੁਸਾਇਟੀਆਂ ਤੇ ਜਿੰਨੇ ਸੰਤ ਮਹਾਂਪੁਰਖ ਆ, ਸਾਰਿਆਂ ਚਰਨਾਂ ਵਿੱਚ ਬੇਨਤੀ ਆ ਕਿ ਵੱਧ ਤੋਂ ਵੱਧ ਦੂਰ ਦਰਾਡੇ ਤੋਂ ਜਿੱਥੇ ਵੀ ਜਿਹੜਾ ਵੀ ਤਰੀਕਾ ਤੁਸੀਂ ਵਰਤ ਸਕਦੇ ਹੋ, ਕੌਮੀ ਇਨਸਾਫ ਮੋਰਚੇ 'ਚ ਪਹੁੰਚੇ ਤਾਂ ਕਿ ਅਸੀਂ ਗੁਰੂ ਤੋਂ ਸੁਰਖਰੂ ਹੋ ਸਕੀਏ। ਜਿਸ ਗੁਰੂ ਦੀ ਖਾਤਰ ਇਹਨਾਂ ਇਹ ਸਿੰਘ ਅੰਦਰ ਗਏ ਨੇ, ਜਿਸ ਗੁਰੂ ਨੇ ਆਪ ਸ਼ਹਾਦਤ ਦੇ ਕੇ ਬੰਦ ਬੰਦ ਆਪਣਾ ਪੜਵਾ ਕੇ ਗਲੀਆਂ ਨਾਲੇ ਜੋੜ ਕੇ ਸਾਡੀ ਕੌਮ ਨੂੰ ਇੱਕ ਨਿਸ਼ਾਨੇ ਇੱਕ ਨਿਸ਼ਾਨ ਦੇ ਥੱਲੇ ਖੜਾ ਕੀਤਾ ਤੇ ਉਹ ਆਪਾਂ ਬਰਗਾੜੀ ਬਹਿਬਲ ਕਲਾਂ ਗੋਲੀकांड ਦਾ ਨਿਆਂ ਲੈ ਸਕੀਏ ਤੇ ਤਿੰਨ ਸੌ ਅਠਾਈ ਸਰੂਪਾਂ ਦਾ ਨਿਆਂ ਲੈ ਸਕੀਏ। ਇਸ ਕਰਕੇ ਹਰ ਇੱਕ ਦੇ ਚਰਨਾਂ ਵਿੱਚ ਬੇਨਤੀ ਹੈ, ਜਿਹੜੇ ਹੁਣ ਤੱਕ ਸਾਲ ਇੱਥੇ ਬੈਠੇ ਰਹੇ, ਸਾਡੇ ਨਾਲ ਮੋਢੇ ਤਾਂ ਮੋਢਾ ਜੋੜ ਕੇ ਬੈਠੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਮੇਰਾ ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਦਾ ਤੇ ਬਾਕੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ਮੂਲੀਅਤ ਕਰੋ। ਬਹੁਤ ਬਹੁਤ ਧੰਨਵਾਦ।